ਸੋ ਲਗਾਤਾਰ ਰਾਜਪੁਰੇ ਦੀ ਸਥਿਤੀ ਜੋ ਕਿ ਪਾਣੀ ਨੂੰ ਲੈ ਕੇ ਕਾਫੀ ਚਿੰਤਾਜਨਕ ਬਣੀ ਹੋਈ ਹੈ। ਅਸੀਂ ਰਾਜਪੁਰਾ ਦੇ 25 ਦਰੇ ਤੇ ਖੜੇ ਹਾਂ। ਪਹਿਲਾਂ ਤੁਹਾਨੂੰ ਲੈ ਕੇ ਗਏ ਹਾਂ, ਪਿੰਡ ਦੇ ਵਿੱਚ ਦਿਖਾਇਆ ਉੱਥੇ ਕਿਵੇਂ ਬੰਨ ਜਿਹੜਾ ਬਣਿਆ ਹੋਇਆ, ਉਹਦਾ ਕਿਆ ਇੰਤਜ਼ਾਮ ਹੈ, ਤੇ ਤੁਹਾਨੂੰ ਦਿਖਾਦਾ ਕਿ ਨਗਰ ਕੌਂਸਲ ਆਪਣੇ ਵੱਲੋਂ ਜਿਹੜੇ ਹੈ ਉਹ ਜਿਹੜਾ ਹੈ ਟਰੈਕਟਰ ਵਗੈਰਾ ਲਾ ਕੇ ਜਿਹੜਾ ਹੈ ਪੂਰਾ ਇਹਤਿਆਤ ਜਿਹੜੀ ਹੈ ਵਰਤ ਰਹੀ ਹੈ। ਤੇ ਅਸੀਂ ਉਰੀ ਖੜੇ ਹਾਂ ਜਿੱਥੇ ਕੱਲ ਸਾਬਕਾ ਵਿਧਾਇਕ ਸਰਦਾਰ HardyalSinghKamboj ਜਿਹੜਾ ਹੈ ਉਹ ਦੌਰਾ ਕਰਨ ਆਏ ਸੀਗੇ। ਸੋ ਇੱਕ ਸ਼ਖਸ ਵੀ ਸਾਡੇ ਨਾਲ ਅੱਜ ਮੌਜੂਦ ਹੈ ਜਿਹੜੇ ਕਿ ਪਿਛਲੇ ਕਈ ਸਮੇਂ ਤੋਂ ਜਿਹੜੇ ਹੈ ਨਗਰ ਕੌਂਸਲ ਨੂੰ ਰੀਪ੍ਰਜੈਂਟ ਕਰਦੇ ਰਹੇ ਹੈ। ਯੋਗੇਸ਼ ਕੁਮਾਰ ਕੱਕੜ ਜੀ ਸਾਡੇ ਨਾਲ ਇਸ ਟਾਈਮ ਮੌਜੂਦ ਹੈ। ਸੋਨੂ ਜੀ, ਇਹਨਾਂ ਦਾ ਕੀ ਕਹਿਣਾ ਇਸ ਬਾਰੇ 'ਚ ਆਪਾਂ ਇਹਨਾਂ ਨਾਲ ਗੱਲ ਕਰ ਲੈਂਦੇ ਹਾਂ। ਸੋਨੂ ਜੀ, ਇਹ ਸਥਿਤੀ ਆਖਰ ਇਨ ਦਿਨਾਂ ਦੇ ਵਿੱਚ ਕਿਉਂ ਬਣਦੀ ਹੈ, ਜਦ ਪ੍ਰਸ਼ਾਸਨ ਇਨ ਦਿਨਾਂ ਦੇ ਵਿੱਚ ਕਿਉਂ ਜਾਗਦਾ ਕਿ ਜਦ ਬਾੜ੍ਹ ਦੀ ਸਥਿਤੀ ਬਣ ਜਾਂਦੀ ਹੈ? ਕਿਆ ਇਹ ਪਹਿਲੇ ਜਿਹੜੀ ਚੀਜ਼ਾਂ ਹੋ ਚੁੱਕੀਆਂ ਹੁੰਦੀਆਂ ਉਹਨਾਂ ਤੋਂ ਕੁਝ ਸੇਧ ਲੈ ਕੇ ਤੇ ਉਹਨਾਂ ਨੂੰ ਨਹੀਂ ਚਾਹੀਦਾ ਕਿ ਇਹਦੇ ਪ੍ਰੋਪਰ ਇੰਤਜ਼ਾਮ ਪਹਿਲੇ ਹੀ ਕਰ ਲੈਣੇ ਚਾਹੀਦੇ ਆ ਜੀ?
ਦੇਖੋ, ਪਹਿਲੀ ਗੱਲ ਤਾਂ ਮੈਂ ਛੋਟੀ ਜਿਹੀ ਰਾਜਪੁਰਾ ਵਾਸੀਆਂ ਨੂੰ ਇੱਕ ਚੀਜ਼ ਸਮਝਾ ਦਿੰਦਾ ਵੀ ਇਹ ਜਿਹੜਾ ਪੁਆਇੰਟ ਹੈ, ਇਹ ਉਰੇ ਕਿਉਂ ਇੰਨੀ ਕਾਰਪੋਰੇਸ਼ਨ ਦੀ ਟੀਮ ਲੱਗੀ ਹੈ, ਇਹ ਕਿਉਂ ਜ਼ਰੂਰੀ ਹੈ। ਇਹ ਉਹ ਪੁਆਇੰਟ ਹੈ ਜਿੱਥੇ ਪੂਰੇ ਰਾਜਪੁਰੇ ਦਾ ਸੀਵਰੇਜ ਦਾ ਪਾਣੀ 25 ਦਰਿਆ ਦੇ ਵਿੱਚ ਗਿਰਦਾ ਔਰ ਪੂਰਾ ਸਾਲ ਇਹ ਪਾਣੀ ਇੱਥੋਂ ਹੀ ਨੀਚੇ ਕਿਤੇ ਪਾਈਪ ਪਿਆ ਹੋਇਆ ਜਿਸ ਤੋਂ ਇਹ ਪਾਣੀ 25 ਦਰਿਆ 'ਚ ਜਾਂਦਾ। ਤੇ ਇਹਨਾਂ ਦਿਨਾਂ ਦੇ ਵਿੱਚ ਜਦੋਂ ਵੀ ਬਰਸਾਤ ਪੈਂਦੀ ਹੈ ਜਾਂ 25 ਦਰਿਆ 'ਚ ਬਹੁਤ ਜ਼ਿਆਦਾ ਪਾਣੀ ਆ ਜਾਂਦਾ ਹੈ ਤਾਂ ਕਾਰਪੋਰੇਸ਼ਨ ਨੂੰ ਇੱਥੇ ਥੈਲੇ ਲਾ ਕੇ ਸਾਰਾ ਇੰਤਜ਼ਾਮ ਕਰਨਾ ਪੈਂਦਾ। ਇੱਥੇ ਇੱਕ ਸਲੂਜ਼ ਵਾਲ ਲੱਗਿਆ ਸੀਗਾ ਅੱਜ ਤੋਂ 2 ਸਾਲ ਪਹਿਲੇ।
ਤੁਸੀਂ ਦਿਖਾਇਓ ਜਰਾ ਕਿੱਧਰ, ਕਿਹੜੀ ਜਗ੍ਹਾ।
ਆ ਇਸ ਜਗ੍ਹਾ ਤੇ ਇੱਥੇ ਇੱਕ ਸਲੂਸ ਵਾਲ ਸੀਗਾ 2023 ਦੇ ਵਿੱਚ, ਔਰ ਉਸ ਟਾਈਮ ਉਹ ਸਲੂਸ ਵਾਲ ਟੁੱਟ ਗਿਆ ਸੀਗਾ। ਉਹਨੂੰ ਫਿਰ ਚਾਦਰਾਂ ਲਗਾ ਕੇ ਪਾਣੀ ਰੋਕਿਆ ਗਿਆ ਸੀ ਸ਼ਹਿਰ ਦੇ ਵਿੱਚ ਆਉਣ ਤੋਂ। ਤੇ ਅੱਜ ਦੀ ਡੇਟ 'ਚ ਅਗਰ ਅੱਜ ਮੈਂ 2 ਸਾਲ ਬਾਅਦ ਮੈਂ ਅੱਜ ਫਿਰ ਉੱਥੇ ਹੀ ਖੜ੍ਹਿਆ ਜਿੱਥੇ ਮੈਂ I think ਪਿਛਲੇ 2 ਸਾਲ ਪਹਿਲੇ 8-8 ਘੰਟੇ ਖੜ੍ਹਿਆ ਰਿਹਾ ਸਿਰਫ ਸ਼ਹਿਰ ਨੂੰ ਬਚਾਉਣ ਵਾਸਤੇ। ਇਹ ਕੋਈ ਮੇਰੀ ਡਿਊਟੀ ਬਣਦੀ ਹੈ ਸ਼ਹਿਰਦਾਰ ਹੋਣ ਦੇ ਨਾਤੇ, ਮੈਂ ਜੋ ਸੀਗਾ ਮੈਂ ਕੀਤਾ। ਲੇਕਿਨ ਅੱਜ ਦੀ ਡੇਟ 'ਚ ਸਿਚੁਏਸ਼ਨ ਇਹ ਹੈ ਕਿ ਇਹ ਪੁਆਇੰਟ ਸੁਧਰਨ ਦੀ ਬਜਾਏ ਇਹ ਪੁਆਇੰਟ ਹੋਰ ਖਰਾਬ ਹੋਇਆ। ਪਹਿਲੇ ਤਾਂ ਉਰੇ ਸਲੂਜ਼ ਵਾਲ ਸੀਗਾ, ਅੱਜ ਤਾਂ ਨਾ ਤਾਂ ਸਲੂਜ਼ ਵਾਲ ਹੈ ਔਰ ਉਰੇ ਕੱਲਾ ਪਾਈਪ ਹੈ, ਉਹਨੂੰ ਬੋਰੀਆਂ ਪਾ ਕੇ ਰੋਕਿਆ ਜਾ ਰਿਹਾ। ਇਹ ਪਾਣੀ ਜਿਹੜਾ ਕੱਢਿਆ ਜਾ ਰਿਹਾ ਹੈ, ਇਹ ਸ਼ਹਿਰ ਤੋਂ ਫਿਰ ਉੱਪਰੋਂ 25 ਦਰਿਆ ਦੇ ਵਿੱਚ ਗੇਰਿਆ ਜਾ ਰਿਹਾ, ਜਿਹਦੇ ਨਾਲ ਵੀ ਪਿੱਛੇ ਪਾਣੀ ਦਾ ਲੈਵਲ ਨਾ ਵਧੇ। ਸੋ ਮੈਂ ਐਡਮਿਨਿਸਟ੍ਰੇਸ਼ਨ ਨੂੰ ਵੀ ਇਹ ਕਹਾਂਗਾ, ਸਾਰੇ ਸਿਆਣੇ ਹੈ, ਇੱਥੇ ਜਿਹੜੀ ਕਾਰਪੋਰੇਸ਼ਨ ਦੀ ਟੀਮ ਹੈ ਬਹੁਤ ਵਧੀਆ ਹੈਗੀ ਹੈ, ਮਿਹਨਤੀ ਬੰਦੇ ਹੈ, ਔਰ ਸਾਡੇ ਨਗਰ ਕੌਂਸਲ ਦੇ ਪ੍ਰਧਾਨ ਸ਼ਾਸਤਰੀ ਜੀ ਬੜੀ ਮਿਹਨਤ ਕਰਨ ਵਾਲੇ ਬੰਦੇ ਹੈ। 8-8 ਵਜੇ ਤੱਕ ਉਹ ਆਪਣੇ ਦਫ਼ਤਰ 'ਚ ਬੈਠਦੇ ਆ ਰਾਤੀ, ਸਵੇਰੇ ਆਉਂਦੇ 8 ਵਜੇ, I think 8 ਵਜੇ ਤੱਕ ਰਾਤ ਨੂੰ ਬੈਠਦੇ ਆ ਤੇ ਇੰਨੀ ਮਿਹਨਤ ਕਰਦੇ ਆ। ਮੈਨੂੰ ਨਹੀਂ ਸਮਝ ਆਈ ਵੀ ਇਹ ਸਲੂਜ਼ ਵਾਲ 2 ਸਾਲ ਤੱਕ ਕਿਉਂ ਨਹੀਂ ਲਗਾਇਆ ਗਿਆ।
ਜੇ ਇਹ ਸੋਨੂ ਜੀ, ਜੇ ਇੱਥੋਂ ਪਾਣੀ ਦੀ ਮਾਰ ਪੈਂਦੀ ਹੈ ਤਾਂ ਪਹਿਲਾਂ ਅਫੈਕਟਡ ਕਿਹੜਾ ਇਲਾਕਾ ਹੋਏਗਾ ਰਾਜਪੁਰਾ ਦਾ?
ਦੇਖੋ, ਅਗਰ ਪਰਮਾਤਮਾ ਦੀ ਆਪਣੇ ਤੇ, ਚਲੋ ਸ਼ਹਿਰ ਵਾਸੀਆਂ ਤੇ ਕਿਰਪਾ ਹੈ, ਮੈਂ ਕਹਾਂ ਇਹ ਕੰਮ ਕਦੀ ਵੀ ਨਾ ਹੋਏ ਜਿਹਦੇ ਨਾਲ ਸਾਡੇ ਸ਼ਹਿਰ ਦਾ ਨੁਕਸਾਨ ਹੋਏ, ਲੇਕਿਨ ਜੋ ਕਾਰਪੋਰੇਸ਼ਨ ਦੀ ਡਿਊਟੀ ਬਣਦੀ ਹੈ ਉਹ ਇਹ ਬਣਦੀ ਸੀ ਕਿ ਆ 2 ਸਾਲ ਦਾ ਟਾਈਮ, 365 ਦਿਨ ਹੁੰਦੇ ਇੱਕ ਸਾਲ 'ਚ, 650 ਦਿਨ 700 ਦਿਨ ਲੰਘੇ, ਇਹਨਾਂ ਨੇ ਕੋਈ ਸਲੂਜ਼ ਵਾਲ ਨਹੀਂ ਦੇਖਿਆ ਉਰੇ ਵੀ ਲਾਣਾ ਜਾਂ ਨਹੀਂ ਲਾਣਾ। ਕੱਲ ਵੀ ਪ੍ਰਧਾਨ ਜੀ ਆਏ ਆ ਉਰੇ, ਜ਼ਿੰਮੇਵਾਰ ਸ਼ਹਿਰ ਦੇ ਬੰਦੇ ਆਏ ਆ, ਕਿਸੇ ਨੇ ਆ ਕੇ ਇਹ ਨਹੀਂ ਕਿਹਾ ਵੀ 2 ਸਾਲ ਹੋ ਗਏ ਸਾਡੇ ਤੋਂ ਨਹੀਂ ਲੱਗਿਆ। ਹਾਲੇ ਕਹਿ ਰਹੇ ਆ ਵੀ ਅਸੀਂ ਏਜੰਡੇ 'ਚ ਪਾਸ ਕੀਤਾ ਸੀ, ਕਰਾਂਗੇ। ਤੁਸੀਂ ਯਾਰ ਇੰਨੇ ਵਧੀਆ ਬੰਦੇ ਹੋ, ਅੱਜ ਮੈਂ ਕਹਿੰਦਾ ਕੋਈ MC ਹੈ ਉਹ ਪ੍ਰਧਾਨ ਬਣੇ, ਕੋਈ ਪ੍ਰਧਾਨ ਹੈ ਉਹ ਅਗਲੀ ਵਾਰੀ MLA ਬਣੇ, ਪਰ ਗੱਲ ਇਹ ਹੈ ਵੀ ਤੁਹਾਨੂੰ ਸ਼ਹਿਰ ਦੇ ਵਿੱਚ ਜਿੱਥੇ 4-4 ਘਰ ਹੈ ਉੱਥੇ 50-50 ਲੱਖ ਦੀ ਤਾਂ ਤੁਸੀਂ ਸੜਕਾਂ ਬਣਾ ਰਹੇ ਹੈ, ਠੀਕ ਹੈ। ਇੱਥੇ ਤੁਹਾਡੇ ਤੋਂ ਇੱਕ 5 ਲੱਖ ਰੁਪਏ ਦਾ ਸਲੂਜ਼ ਵਾਲ ਨਹੀਂ ਲੱਗਿਆ, ਜਿਸ ਤੇ ਸਾਰੇ ਸ਼ਹਿਰ ਦੀ ਕਿਸਮਤ ਖੜੀ ਹੈ। ਜੇ ਕੱਲ੍ਹ ਨੂੰ ਪਾਣੀ ਵੜ ਗਿਆ ਉਹਦੀ ਜ਼ਿੰਮੇਵਾਰੀ ਕੌਣ ਲਏਗਾ? ਸੋ ਮੈਂ ਸ਼ਹਿਰ ਵਾਸੀਆਂ ਨੂੰ ਇਹੀ ਬੇਨਤੀ ਕਰਾਂਗਾ ਕਿ ਖੈਰ ਇੰਨੀ ਕੋਈ ਟੈਨਸ਼ਨ ਵਾਲੀ ਗੱਲ ਨਹੀਂ ਹੈ, ਪਰ ਇਹ ਚੀਜ਼ਾਂ ਹੋਣੀਆਂ ਜ਼ਰੂਰੀ ਹੈ। ਅੱਜ ਤੋਂ 2 ਸਾਲ ਪਹਿਲੇ ਵੀ ਇੱਕ ਪ੍ਰਪੋਜ਼ਲ ਤਿਆਰ ਹੋਇਆ ਸੀਗਾ ਕਿ ਸਲੂਜ਼ ਵਾਲ ਇੱਧਰ ਲਾਉਣ ਦੀ ਬਜਾਏ ਅਸੀਂ ਸ਼ਹਿਰ ਵਾਲੇ ਪਾਸੇ ਲਾਈਏ ਔਰ ਉੱਥੇ ਇੱਕ ਕਲਵਰਟ ਬਣਾਈਏ, ਇੱਕ ਬੰਨ ਟਾਈਪ ਚੀਜ਼ ਬਣੇ ਜਿਹਦੇ ਨਾਲ ਕੱਲ੍ਹ ਨੂੰ ਪਾਣੀ ਅੰਦਰ ਨਾ ਵੜ ਸਕੇ। ਲੇਕਿਨ ਬਦਕਿਸਮਤੀ ਕਿ ਕਿਸੇ ਨੇ ਕੋਈ ਸਾਰ ਨਹੀਂ ਲਿੱਤੀ, ਹੁਣ ਵੀ ਕੁਛ ਨਹੀਂ ਹੋਇਆ, ਡੁੱਲੇ ਬੇਰਾਂ ਦਾ ਕੁਛ ਨਹੀਂ ਵਿਗੜਿਆ। ਮੈਂ ਕਾਰਪੋਰੇਸ਼ਨ ਨੂੰ ਔਰ SDM ਸਾਹਿਬ ਨੂੰ ਵੀ ਬੇਨਤੀ ਕਰਦਾ ਕਿ ਪਲੀਜ਼ ਇਹਦੇ ਕੰਨੀ ਧਿਆਨ ਦਿਓ ਔਰ ਇਹਦਾ ਫਟਾਫਟ ਫਟਾਫਟ ਇੰਤਜ਼ਾਮ ਕੀਤਾ ਜਾਏ, ਕਿਉਂਕਿ ਅਗਰ ਇਹ ਪਾਣੀ ਹੋਰ ਉੱਪਰ ਆਇਆ ਤਾਂ ਸ਼ਾਇਦ ਸਾਡੇ ਸ਼ਹਿਰ ਦਾ ਨੁਕਸਾਨ ਹੋ ਸਕਦਾ।
ਸੋਨੂ ਜੀ, ਮੈਨੂੰ ਇੱਧਰ ਆ ਕੇ ਤੁਸੀਂ ਦਿਖਾਓ ਜਰਾ ਕਿ ਜਦ ਆਪਾਂ ਪਹਿਲੇ 2 ਸਾਲ ਪਹਿਲੇ ਆਪਾਂ ਨੇ ਜਿਹੜਾ ਹੈਗਾ ਉਹ ਕੀਤਾ ਸੀਗਾ ਇੱਥੇ, ਮਤਲਬ ਉਹ ਪਾਣੀ ਨੂੰ ਰੋਕਦਾ ਹੈ ਮਤਲਬ
ਇੱਥੇ ਸਲੂਸ ਵਾਲ ਸੀਗਾ ਜੀ। ਪਾਣੀ ਜਦੋਂ 25 ਦਰਿਆ ਦਾ ਲੈਵਲ ਵੱਧਦਾ, ਉਹ ਸਲੂਸ ਵਾਲ ਦਾ ਗੇਟ ਬੰਦ ਕੀਤਾ ਜਾਂਦਾ ਸੀ ਤਾਂ ਕਿ ਪਾਣੀ ਜਿਹੜਾ ਉਹ ਬਾਹਰ ਨਾ ਜਾਏ।
ਜੀ।
ਇਹ ਆ ਇੱਧਰ ਆਓ, ਆ ਬੱਗਾ ਜੀ ਖੜੇ ਆ। ਇਹ ਸ਼ਖਸ ਹੈ ਜਿਸ ਨੇ 2 ਸਾਲ ਪਹਿਲੇ ਵੀ ਇੱਥੇ ਚਾਦਰਾਂ ਪਾਈਆਂ ਸੀ। ਕਿਉਂ ਬੱਗਾ ਜੀ, ਠੀਕ ਹੈ? ਨਹੀਂ, ਅੱਜ ਤਾਂ ਨਾ ਤਾਂ ਉਰੇ ਸਲੂਸ ਵਾਲਾ ਹੈ ਨਾ ਕੁਛ ਹੈ।
ਨਹੀਂ, ਜੇ ਚੱਦਰਾਂ ਰੋਕ ਲੈਣਗੀਆਂ ਪਾਣੀ ਨੂੰ, ਇੰਨਾ ਬਹਾਵ ਵੱਧਦਾ ਜਾ ਰਿਹਾ।
ਸਰ ਉਹ ਤਾਂ ਇੱਕ ਦੇਖੋ, ਉਹ ਤਾਂ ਇੱਕ ਟੈਂਪਰੇਰੀ ਕੰਮ ਹੈ, ਲੇਕਿਨ ਪੱਕਾ ਕੰਮ ਉਰੇ ਕੋਈ ਇੰਤਜ਼ਾਮ ਨਹੀਂ ਹੈ।
ਉਹਦਾ ਇੱਕ ਯਾਰ ਵੈਸੇ ਰੋਕਣੇ ਵਾਸਤੇ ਹੈ ਨਾ, ਟੈਂਪਰੇਰੀ ਕੰਮ ਹੈ, ਪੱਕਾ ਕੰਮ ਤਾਂ ਹੈ ਨਹੀਂ।
ਪੱਕੇ ਕੰਮ ਦਾ ਇੰਤਜ਼ਾਮ ਉਹੀ ਹੋ ਸਕਦਾ ਹੈ, ਉਰੇ ਕਲਵਰਟ ਬਣੇ ਔਰ ਉਰੇ ਗੇਟ ਲੱਗੇ ਤਾਂ ਕਿ 25 ਦਰਿਆ ਦਾ ਪਾਣੀ ਸ਼ਹਿਰ 'ਚ ਨਾ ਐਂਟਰ ਕਰ ਸਕੇ।
ਪਹਿਲੇ ਵੀ ਪਾਣੀ ਇੱਧਰੋਂ ਹੀ ਗਿਆ ਸੀਗਾ।
ਪਹਿਲੇ ਵੀ ਪਾਣੀ ਇੱਧਰੋਂ ਜਾਣਾ ਸ਼ੁਰੂ ਹੋ ਗਿਆ ਸੀਗਾ, ਫਿਰ ਇੱਥੇ ਚਾਦਰਾਂ ਚੂਦਰਾਂ ਪਾਈਆਂ ਗਈਆਂ, ਰੋਕਿਆ ਗਿਆ ਸੀਗਾ ਪਾਣੀ ਨੂੰ। ਲੇਕਿਨ ਇਹ ਕੋਈ ਇੱਕ ਕੱਚਾ ਹੱਲ ਹੈ, ਕੋਈ ਪੱਕਾ ਹੱਲ ਨਹੀਂ ਹੈ। ਆਹ ਪੋਜੀਸ਼ਨ ਹੈ ਜੀ।
ਸੋ ਆਪਾਂ ਸੋਨੂ ਜੀ ਤੋਂ ਸੁਣ ਰਹੇ ਸੀਗੇ ਵਿਚਾਰ ਵੀ ਕਿਸ ਤਰ੍ਹਾਂ ਦੱਸ ਰਿਹਾ ਕਿ 2 ਸਾਲ ਪਹਿਲਾਂ ਜਦ ਆਪਾਂ ਉਰੇ ਸਾਰੀ ਕਾਰਵਾਈ ਕੀਤੀ ਹੈ, ਉਰੇ ਖੜ ਕੇ ਸੇਵਾ ਕੀਤੀ ਹੈ, ਅੱਜ ਵੀ ਇਹ ਜਗ੍ਹਾ ਜਿਹੜੀ ਹੈ ਉੱਥੇ ਦੀ ਉੱਥੇ ਹੀ ਖੜੀ ਹੈ। ਸੋ ਜਿੱਥੇ ਆਪਾਂ ਨਗਰ ਕੌਂਸਲ ਦੀ ਗੱਲ ਕਰੀਏ ਜਾਂ ਪ੍ਰਸ਼ਾਸਨ ਦੀ ਗੱਲ ਕਰੀਏ, ਦੇਖੋ ਪ੍ਰਸ਼ਾਸਨ ਜਿਹੜਾ ਹੈ ਰਾਜਪੁਰੇ ਦੇ ਲੋਕਾਂ ਵਾਸਤੇ ਪੂਰਾ ਇਸ ਟਾਈਮ ਸਾਵਧਾਨੀ ਵਰਤ ਰਿਹਾ ਹੈ ਤੇ ਲੋਕਾਂ ਦੀ ਸੁਰੱਖਿਆ ਅੱਜ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਦੇ ਹੱਥ 'ਚ ਹੈ, ਜੋ ਸਵੇਰ ਤੋਂ ਲੈ ਕੇ ਰਾਤ ਤੱਕ ਵੀ ਸ਼ਾਇਦ ਆਪਣੇ ਘਰ ਨਹੀਂ ਜਾ ਰਹੇ, ਉਹ ਲੋਕਾਂ ਦੀ ਸੇਵਾ ਦੇ ਵਿੱਚ ਲੱਗੇ ਹੋਏ ਹੈ ਤੇ ਲਗਾਤਾਰ ਸਥਿਤੀ ਤੇ ਨਜ਼ਰ ਰੱਖੀ ਹੋਈ ਹੈ। ਉਹਨਾਂ ਦੇ ਸਖਤ ਆਦੇਸ਼ ਹੈ ਮੈਡਮ ਨੀਨਾ ਮਿੱਤਲ ਦੇ, ਨਗਰ ਕੌਂਸਲ ਦੇ ਈਓ ਸਾਹਿਬ ਦੇ ਸਖਤ ਆਦੇਸ਼ ਹੈ। ਤੁਸੀਂ ਦੇਖ ਸਕਦੇ ਹੋ ਲਗਾਤਾਰ ਇਹ ਟਰੈਕਟਰ ਜਿਹੜੇ ਹੈ 24-24 ਘੰਟੇ ਜਿਹੜੇ ਹੈ ਉਰੇ ਆਪਣੀ ਸੇਵਾਵਾਂ ਦੇ ਰਹੇ ਤੇ ਆਮ ਆਦਮੀ ਪਾਰਟੀ ਦੇ ਵਲੰਟੀਅਰ, ਕਾਂਗਰਸ ਪਾਰਟੀ ਦੇ ਸਾਰੇ ਕਾਰਜਕਰਤਾ, ਹਰੇਕ ਪਾਰਟੀ ਅੱਜ ਇੱਕ ਹੋ ਕੇ ਜਿਹੜੀ ਹੈ ਆਪਣੇ ਸ਼ਹਿਰ ਨਿਵਾਸੀਆਂ ਦੀ ਸੁਰੱਖਿਆ ਦੇ ਵਿੱਚ ਲੱਗੀ ਹੋਈ ਹੈ। ਸੋ ਇਹ ਤੁਹਾਨੂੰ ਸੁਣਾਇਆ ਨਗਰ ਕੌਂਸਲ ਦੇ ਵਿੱਚ ਕਈ ਸਾਲ ਜਿਹੜੇ ਹੈ ਸੇਵਾ ਨਿਭਾ ਚੁੱਕੇ ਯੋਗੇਸ਼ ਕੁਮਾਰ ਕੱਕੜ ਸੋਨੂ ਜੀ ਦੇ ਵਿਚਾਰ ਕਿ ਆਖਰ ਪ੍ਰਸ਼ਾਸਨ ਪਹਿਲਾਂ ਕਿਉਂ ਨਹੀਂ ਜਾਗਦਾ, ਹੁਣ ਕਿਉਂ ਜਾਗਿਆ? ਤੇ ਇਹ ਜਿਹੜੀ ਚੀਜ਼ਾਂ ਹੈਗੀਆਂ ਛੋਟੀ ਛੋਟੀਆਂ, ਜੇ ਇਹਨਾਂ ਤੇ ਪਹਿਲਾਂ ਧਿਆਨ ਦਿੱਤਾ ਜਾਂਦਾ ਤਾਂ ਸ਼ਾਇਦ ਅੱਜ ਸਾਨੂੰ ਇੰਨਾ ਕੁਝ ਕਰਨ ਦੀ ਉਰੇ ਲੋੜ ਨਾ ਪੈਂਦੀ। ਸੋ ਮੈਂ ਇਹੀ ਉਮੀਦ ਕਰਦਾ ਕਿ ਪਰਮਾਤਮਾ ਇਸ ਵਾਰ ਰਾਜਪੁਰਾ ਸ਼ਹਿਰ ਨੂੰ ਇਸ ਪਾਣੀ ਤੋਂ ਬਚਾ ਲਵੇ ਤੇ ਅਗਲੀ ਵਾਰ ਪ੍ਰਸ਼ਾਸਨ ਦੀ ਨੀਂਦ ਜ਼ਰੂਰ ਖੁੱਲੇਗੀ। ਫਿਲਹਾਲ ਤੁਹਾਨੂੰ ਦਿਖਾ ਰਹੇ ਹਾਂ, ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ 25 ਦਰਿਆ ਜਿਹੜਾ ਹੈ ਪੂਰੇ ਉਫਾਨ ਤੇ ਹੈ। ਤੇ ਆਪਾਂ ਫਿਲਹਾਲ ਤੁਸੀਂ Sandeep Choudhary ਨੂੰ ਦਿਓ ਇਜਾਜ਼ਤ, ਆਪਾਂ ਹੋਰ ਜਗ੍ਹਾ ਤੁਹਾਨੂੰ ਲੈ ਕੇ ਚੱਲਦੇ ਹਾਂ। ਕੈਮਰਾਮੈਨ ਮੋਹਿਤ ਦੇ ਨਾਲ Sandeep Chaudhary, News89 Punjab.
News 89 Punjab, ਹਰ ਖਬਰ ਜਿਸ ਦਾ ਹੋਵੇ ਅਸਰ।